ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਵੱਲੋਂ ਖੰਨਾ ਸ਼ਹਿਰ ਅਤੇ ਵੱਖ-ਵੱਖ ਹਲਕਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ, ਤਾਂ ਕਿ ਲੋਕਾਂ ਵਿੱਚ ਇਸ ਭਾਵਨਾ ਨੂੰ ਮਜ਼ਬੂਤ ਕੀਤਾ ਜਾ ਸਕੇ ਕਿ ਉਹ ਆਪਣੇ ਇਹ ਤਿਉਹਾਰ ਸ਼ਾਂਤੀਪੂਰਵਕ ਤਰੀਕੇ ਨਾਲ ਮਨਾ ਸਕਦੇ ਨੇ, ਕਿਉਂਕਿ ਦੇਖਣ ਵਿੱਚ ਆਇਆ ਕਿ ਇਸ ਤਰ੍ਹਾਂ ਦੇ ਮੌਕਿਆਂ ਉੱਪਰ ਭੀੜ ਭੜੱਕੇ ਵਾਲੀਆਂ ਜਗ੍ਹਾਵਾਂ ਦੇ ਉੱਪਰ ਹੁੱਲੜਬਾਜ਼ ਅਕਸਰ ਹੀ ਹੁੱਲੜਬਾਜ਼ੀ ਕਰਦੇ ਨੇ ਤੇ ਦੂਸਰੇ ਪਾਸੇ ਸ਼ਰਾਰਤੀ ਅਨਸਰ ਇਸ ਮੌਕੇ ਦੀ ਤਾਕ ਵਿੱਚ ਰਹਿੰਦੇ ਨੇ ਕਿ ਇਸ ਮੌਕੇ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਕੀਤੀ ਜਾਵੇ, ਜਿਸ ਕਰਕੇ ਸਮਾਜ ਵਿੱਚ ਅਫਰਾ ਤਫਰੀ ਦਾ ਮਾਹੌਲ ਹੋਵੇ। ਐਸਐਸਪੀ ਡਾਕਟਰ ਜੋਤੀ ਯਾਦਵ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਫਲੈਗ ਮਾਰਚ ਕੀਤਾ ਹੈ। ਇਸੇ ਕੜੀ ਤਹਿਤ ਉਹ ਦੋਰਾਹਾ ਪਹੁੰਚੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕਿਹਾ, ਇਹ ਵੀ ਸੁਣਦੇ ਹਾਂ। ਆਓ ਦੇਖਦੇ ਹਾਂ ਪਹਿਲਾਂ ਇਸ ਪ੍ਰੋਗਰਾਮ ਦੀਆਂ, ਇਸ ਫਲੈਗ ਮਾਰਚ ਦੀਆਂ ਕੁਝ ਝਲਕੀਆਂ।
ਮੈਮ, ਅੱਜ ਦੋਰਾਹੇ ਪਹੁੰਚੇ ਹੋ, ਕਿਸ ਸੰਬੰਧ 'ਚ?
ਅੱਜ ਅਸੀਂ ਖੰਨਾ ਪੁਲਿਸ ਵੱਲੋਂ ਫਲੈਗ ਮਾਰਚ ਕੱਢ ਰਹੇ ਖੰਨਾ ਦੇ ਵੱਖ-ਵੱਖ ਏਰੀਆਜ਼ ਤੇ ਦੋਰਾਹੇ ਵੀ ਅਸੀਂ ਅੱਜ ਫਲੈਗ ਮਾਰਚ ਕੱਢਣ ਦੇ ਲਈ ਆਏ ਹਾਂ। ਫਲੈਗ ਮਾਰਚ ਬੇਸਿਕਲੀ ਜਿਹੜਾ ਕਿ ਅਪਕਮਿੰਗ ਫੈਸਟੀਵਲ ਸੀਜ਼ਨ ਹੈ, ਕੱਲ੍ਹ ਵੀ ਦੁਸਹਿਰਾ ਹੈ ਤੇ ਹੁਣ ਅੱਗੇ ਅੱਗੇ ਮਾਰਕੀਟਸ ਦੇ ਵਿੱਚ ਭੀੜ ਭੜਨੀ ਹੈ ਤੇ ਲੋਕਾਂ ਨੇ ਆਪਣੀ ਖਰੀਦਦਾਰੀ ਕਰਨ ਦੇ ਲਈ ਬਾਜ਼ਾਰਾਂ ਦੇ ਵਿੱਚ ਆਉਣਾ ਹੈਗਾ ਤੇ ਤਿਉਹਾਰਾਂ ਕਰਕੇ ਲੋਕਾਂ ਨੂੰ ਇੱਕ ਸੈਂਸ ਆਫ ਸੇਫਟੀ ਤੇ ਸਿਕਿਉਰਿਟੀ ਦੇਣ ਦੇ ਲਈ ਖੰਨਾ ਪੁਲਿਸ ਵੱਲੋਂ ਆ ਫਲੈਗ ਮਾਰਚ ਕੱਢੀ ਜਾ ਰਹੀ ਹੈ ਤੇ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਜਾਂਦੀ ਹੈਗੀ ਕਿ ਇਨ ਤਿਉਹਾਰਾਂ ਦੇ ਟਾਈਮ ਦੇ ਵਿੱਚ ਅਗਰ ਕੋਈ ਅਨਨੋਨ ਪਰਸਨ, ਅਣਪਛਾਤਾ ਵਿਅਕਤੀ ਉਹਨਾਂ ਦੇ ਏਰੀਆ 'ਚ ਆ ਕੇ ਰਹਿੰਦਾ ਹੈਗਾ, ਤਾਂ ਉਹਦੀ ਇਤਲਾ ਵੀ ਪੁਲਿਸ ਨੂੰ ਦੇ ਔਰ ਆਪਣੇ ਵੈਰੀਫਿਕੇਸ਼ਨ ਵਗੈਰਾ ਵੀ ਕਰਾਉਣ। ਅਗਰ ਕੋਈ ਸਰਾਂ ਹੋਟਲ ਦੇ ਵਿੱਚ ਕੋਈ ਆਂਦਾ ਹੈਗਾ, ਇਮੀਡੀਏਟਲੀ ਪੁਲਿਸ ਨੂੰ ਉਸ ਚੀਜ਼ ਦੀ ਸੂਚਨਾ ਦੇਵੇ ਤਾਂ ਕਿ ਅਸੀਂ ਉਸ ਚੀਜ਼ ਦੀ ਵੈਰੀਫਿਕੇਸ਼ਨ ਕਰ ਪਾਏ, ਤਾਂ ਕਿ ਸਾਰੇ ਕੇ ਸਾਰੇ ਜੋ ਖੰਨਾ ਨਿਵਾਸੀ ਹੈ ਆਪਣੇ ਤਿਉਹਾਰ ਹਸੀ ਖੁਸ਼ੀ ਤੇ ਪੀਸਫੁਲ ਤਰੀਕੇ ਨਾਲ ਮਨਾ ਪਾਣ।
ਮੈਡਮ, ਜਿਸ ਤਰ੍ਹਾਂ ਕਿ ਦੋਰਾਹਾ ਪੁਲਿਸ ਵੱਲੋਂ ਬੀਤੇ ਸਮੇਂ ਦੇ ਵਿੱਚ ਬਹੁਤ ਸੋਹਣੀ ਰਿਕਵਰੀ ਕੀਤੀ ਗਈ ਹੈ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ, ਕੀ ਕਹਿਣਾ ਚਾਹੋਗੇ?
ਖੰਨਾ ਪੁਲਿਸ ਪੂਰੀ ਕੀ ਪੂਰੀ ਮੁਸਤੈਦੀ ਨਾਲ ਕੰਮ ਕਰਦੀ ਹੈਗੀ। ਦੋਰਾਹਾ ਪੁਲਿਸ ਨੇ ਵੀ ਬਹੁਤ ਵਧੀਆ ਬੀਤੇ ਕੁਝ ਟਾਈਮ ਦੇ ਵਿੱਚ ਵੱਡੇ ਜੋ ਏਰੀਆ ਦੇ ਸਪਲਾਇਰ ਸੀਗੇ, ਉਹਨਾਂ ਨੂੰ ਵੀ ਅਰੈਸਟ ਕੀਤਾ ਹੈਗਾ। ਉਹਨਾਂ ਦੇ ਕੋਲੋਂ ਰਿਕਵਰੀਜ਼ ਵੀ ਬਹੁਤ ਵਧੀਆ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਤੇ ਅੱਗੇ ਵੀ ਫਿਊਚਰ ਦੇ ਵਿੱਚ ਵੀ ਪੁਲਿਸ ਇੱਦਾਂ ਦੀ ਹੀ ਆਪਣੀ ਡੈਡੀਕੇਸ਼ਨ ਦਿਖਾਉਂਦੇ ਹੋਏ ਕੰਮ ਕਰਦੀ ਰਹੇਗੀ।
ਮੈਮ, ਗੱਲ ਕਰਦੇ ਹਾਂ ਜਿਸ ਤਰ੍ਹਾਂ ਅੱਜ ਤੁਸੀਂ ਦੋਰਾਹੇ ਪਹੁੰਚੇ ਹੋ ਜੀ, ਦੋਰਾਹੇ 'ਚ ਥੋੜ੍ਹੀ ਜਿਹੀ ਟ੍ਰੈਫਿਕ ਦੀ ਵੀ ਸਮੱਸਿਆ ਆ ਗਈ, ਉਹਦੇ ਬਾਰੇ ਕੀ ਕਹੋਗੇ?
ਜੀ, ਮੈਂ ਤਾਂ ਤੁਹਾਨੂੰ ਵੀ ਇਸ ਕਰਕੇ ਰਿਕੁਐਸਟ ਕਰਦੀ ਸੀ ਕਿ ਥੋੜ੍ਹਾ ਜਿਹਾ ਰੋਡ ਤੋਂ ਪਰੇ ਹੋ ਕੇ ਅਸੀਂ ਕਰ ਲੈਂਦੇ ਹਾਂ। ਟ੍ਰੈਫਿਕ ਦਾ ਅੱਗੇ ਅੱਗੇ ਕਿਉਂਕਿ ਫੈਸਟੀਵਲ ਸੀਜ਼ਨ ਹੈਗਾ ਤੇ ਲੋਕਾਂ ਨੇ ਬਾਜ਼ਾਰਾਂ 'ਚ ਜ਼ਿਆਦਾ ਆਉਣਾ ਹੈਗਾ ਤੇ ਟ੍ਰੈਫਿਕ ਦੀ ਇੱਕ ਸਿਚੁਏਸ਼ਨ ਬਣ ਜਾਂਦੀ ਹੈ। ਬਟ ਅਸੀਂ ਡਿਪਲੋਇਮੈਂਟ ਜੋ ਮਾਰਕੀਟਸ ਔਰ ਬਾਜ਼ਾਰ ਦੇ ਵਿੱਚ ਜ਼ਿਆਦਾ ਰੱਖेंगे ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਏ, ਟ੍ਰੈਫਿਕ ਸਮੂਥਲੀ ਚੱਲਦਾ ਰਹੇ, ਲੋਕੀ ਵੀ ਆਪਣੀ ਖਰੀਦਦਾਰੀ ਜੋ ਉਹਨਾਂ ਨੇ ਬਾਜ਼ਾਰਾਂ 'ਚ ਆ ਕੇ ਕਰਨੀ, ਉਹ ਪ੍ਰੋਪਰਲੀ ਕਰ ਪਾਣ।
ਮੈਡਮ, ਇੱਕ ਤਿਉਹਾਰਾਂ ਦਿਨਾਂ ਦੇ ਵਿੱਚ ਨਾ ਜੋ ਲੋਕ ਹੁੰਦੇ ਨੇ ਡਰਿੰਕ ਕਰਕੇ, ਖਾਸ ਤੌਰ ਤੇ ਪ੍ਰਵਾਸੀ ਦੇਖਿਆ ਡਰਿੰਕ ਕਰਕੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਲਈ ਕੋਈ ਪੈਟਰੋਲਿੰਗ ਜਾਂ ਕੋਈ?
ਮੈਡਮ, ਅੱਗੇ ਤਿਉਹਾਰ ਆ ਰਹੇ।
ਜੀ, ਜੋ ਵੀ ਡਰੰਕ ਐਂਡ ਡਰਾਈਵ ਜੋ ਵੀ ਕਰਦੇ, ਉਹ ਇੱਕ ਕ੍ਰਿਮੀਨਲ ਐਕਟੀਵਿਟੀ ਹੁੰਦੀ ਹੈ ਤੇ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਉਹਨਾਂ ਦੇ ਉੱਪਰ ਐਕਸ਼ਨ ਲਈਏ।
ਮੈਡਮ, ਤਿਉਹਾਰ ਆ ਰਹੇ ਨੇ ਅੱਗੇ, ਲੋਕਾਂ ਨੂੰ ਕੀ ਮੈਸੇਜ ਦੋਗੇ ਜੀ?
ਲੋਕਾਂ ਨੂੰ ਆਹੀ ਮੈਸੇਜ ਹੈਗਾ ਕਿ ਆਪਣਾ ਜੋ ਵੀ ਇੱਕ ਐਜ਼ ਅ ਰਿਸਪੌਂਸਿਬਲ ਸਿਟੀਜ਼ਨ, ਅਗਰ ਉਹਨਾਂ ਦੇ ਆਸ-ਪਾਸ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਕੋਈ ਸਮਾਨ ਇੱਦਾਂ ਦਾ ਲੱਗਦਾ ਜੋ ਕਿ ਅਨਆਇਡੈਂਟੀਫਾਈਡ ਹੈਗਾ ਜਾਂ ਉਹਨਾਂ ਦੇ ਇਲਾਕੇ ਦੇ ਵਿੱਚ ਕੋਈ ਨਵਾਂ ਬੰਦਾ ਆ ਕੇ ਰਹਿੰਦਾ ਹੈ, ਤੇ ਪੁਲਿਸ ਨੂੰ ਉਸ ਚੀਜ਼ ਦੀ ਸੂਚਨਾ ਦੇ ਤਾਂ ਕਿ ਪੁਲਿਸ ਉਸ ਚੀਜ਼ ਦੀ ਵੈਰੀਫਿਕੇਸ਼ਨ ਕਰ ਪਾਏ। ਦੂਜੀ ਚੀਜ਼ ਹੈਗੀ ਕਿ ਆਪਣੇ ਆਪ ਦੀ ਟ੍ਰੈਫਿਕ ਦੇ ਨਿਯਮਾਂ ਦੀ ਪੂਰੀ ਉਹਨੂੰ ਫੋਲੋ ਕਰਨ ਤੇ ਜਦੋਂ ਵੀ ਉਹ ਬਾਜ਼ਾਰ ਦੇ ਵਿੱਚ ਜਾਂਦੇ ਹੈ ਤੇ ਗੱਡੀਆਂ ਨੂੰ ਪ੍ਰੋਪਰਲੀ ਡੈਜ਼ਿਗਨੇਟਿਡ ਜਗ੍ਹਾ 'ਚ ਹੀ ਪਾਰਕ ਕਰਨ, ਉਹ ਰਸਤੇ 'ਚ ਨਾ ਖੜਾ ਕੇ ਕਰਨ ਤਾਂ ਕਿ ਦੂਜੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ। ਤੇ ਸਾਡੇ ਵੱਲੋਂ, ਖੰਨਾ ਪੁਲਿਸ ਵੱਲੋਂ ਤਿਉਹਾਰਾਂ ਦੀ ਉਹਨਾਂ ਨੂੰ ਸ਼ੁਭਕਾਮਨਾਵਾਂ ਵੀ ਹੈ ਤੇ ਸਾਡੇ ਵੱਲੋਂ ਇਸ ਚੀਜ਼ ਦਾ ਇੱਕ ਪ੍ਰੋਮਿਸ ਵੀ ਕੀਤਾ ਜਾਂਦਾ ਹੈਗਾ ਕਿ ਉਹ ਆਪਣੇ ਤਿਉਹਾਰ ਪੀਸਫੁਲੀ ਤੇ ਹਸੀ ਖੁਸ਼ੀ ਨਾਲ ਮਨਾ ਪਾਉਣ। Thank you.